ਜ਼ਿਲ੍ਹਾ ਗੁਰਦਾਸਪੁਰ ਦੇ ਪੁਲਿਸ ਅਧੀਨ ਪੈਂਦੇ ਕਸਬਾ ਫਤਿਹਗੜ੍ਹ ਚੂੜੀਆਂ ਵਿੱਚ ਇਨ੍ਹੀਂ ਦਿਨੀਂ ਇੱਕ ਸਾਈਕਲ ਵਾਲੇ ਚੋਰ ਨੇ ਪੂਰਾ ਦਹਿਸ਼ਤ ਵਾਲਾ ਮਾਹੌਲ ਬਣਾਇਆ ਹੋਇਆ ਹੈ। ਇਹ ਚੋਰ ਦੀ ਜੇਕਰ ਅਸੀਂ ਗੱਲ ਕਰੀਏ ਤਾਂ ਕਸਬੇ ਦੇ ਗੁਰਦੁਆਰਿਆਂ ਨੂੰ ਚੁਣ-ਚੁਣ ਕੇ ਨਿਸ਼ਾਨਾ ਬਣਾ ਰਿਹਾ ਹੈ। ਇਕੱਤਰ ਕੀਤੀ ਗਈ ਜਾਣਕਾਰੀ ਅਨੁਸਾਰ ਦੱਸ ਦਈਏ, ਚੋਰ ਵੱਲੋਂ ਤਿੰਨ ਚਾਰ ਮਹੀਨੇ ਪਹਿਲਾਂ ਫਤਿਹਗੜ੍ਹ ਚੂੜੀਆਂ ਦੇ ਸਾਨਨ ਵਾਲੇ ਮੁਹੱਲੇ ਸਥਿਤ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਦੀ ਗੋਲਕ ਤੋੜੀ ਗਈ ਸੀ, ਜਿਸ ਵਿੱਚੋਂ ਹਜ਼ਾਰਾਂ ਰੁਪਏ ਚੋਰੀ ਕਰੇ ਗਏ ਸਨ ਤੇ ਅੱਜ ਅ, ਤੱਕ ਚੋਰੀ ਦਾ ਸੁਰਾਗ ਜਿਹੜਾ ਹੈ ਉਹ ਨਹੀਂ ਲੱਗ ਸਕਿਆ। ਦੂਸਰੀ ਵਾਰਦਾਤ ਕੁਝ ਦਿਨ ਪਹਿਲਾਂ ਫਤਿਹਗੜ੍ਹ ਚੂੜੀਆਂ ਦੇ ਗੈਸ ਏਜੰਸੀ ਰੋਡ ਉੱਪਰ ਸਥਿਤ ਗੁਰਦੁਆਰਾ ਸਾਧ ਸੰਗਤ ਵਿਖੇ ਵਾਪਰੀ ਸੀ, ਜਿੱਥੇ ਚੋਰ ਗੋਲਕ ਤੋੜ ਕੇ ਪੈਸੇ ਕੱਢ ਕੇ ਫਰਾਰ ਹੋ ਗਏ ਸਨ ਤੇ ਫਿਰ ਕੁਝ ਦਿਨ ਬਾਅਦ ਥਾਣਾ ਫਤਿਹਗੜ੍ਹ ਚੂੜੀਆਂ ਤੋਂ ਕੁਝ ਮੀਟਰ ਦੂਰ ਗੁਰਦੁਆਰਾ ਬਿਓਲੀ ਸਾਹਿਬ 'ਚ ਵੀ ਚੋਰਾਂ ਵੱਲੋਂ ਚੋਰੀ ਕਰਨ ਦੀ ਕੋਸ਼ਿਸ਼ ਕੀਤੀ ਗਈ, ਪਰ ਚੋਰ ਇਸ ਵਾਰਦਾਤ ਨੂੰ ਅੰਜਾਮ ਦੇਣ ਵਿੱਚ ਸਫਲ ਨਹੀਂ ਹੋ ਸਕੇ। ਤੇ ਹੁਣ ਫਿਰ ਬੀਤੀ ਰਾਤ ਚੋਰਾਂ ਵੱਲੋਂ ਫਤਿਹਗੜ੍ਹ ਚੂੜੀਆਂ ਮਜੀਠਾ ਰੋਡ ਵਿਖੇ ਸਥਿਤ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਨੂੰ ਨਿਸ਼ਾਨਾ ਬਣਾਇਆ ਗਿਆ ਹੈ, ਜਿੱਥੋਂ ਚੋਰ ਦੋ ਸਿਲੰਡਰ, ਇਨਵਰਟਰ ਅਤੇ ਗੋਲਕ ਤੋੜ ਕੇ ਵਿੱਚੋਂ ਨਕਦੀ ਲੈ ਕੇ ਫਰਾਰ ਹੋ ਗਏ ਨੇ ਅਤੇ ਜਾਂਦੇ ਹੋਏ ਸੀਸੀਟੀਵੀ ਦਾ ਵੀ ਡੀਵੀਆਰ ਜਿਹੜਾ ਹੈ ਉਹ ਚੋਰੀ ਕਰਕੇ ਲੈ ਗਏ ਨੇ। ਪਰ ਅਜੇ ਤੱਕ ਗੁਰਦੁਆਰਿਆਂ 'ਚ ਕੋਈ ਚੋਰੀਆਂ ਦਾ ਸੁਰਾਖ ਜਿਹੜਾ ਹੈ ਉਹ ਨਹੀਂ ਲੱਗ ਸਕਿਆ ਤੇ ਨਾ ਹੀ ਅਜੇ ਤੱਕ ਕੋਈ ਚੋਰ ਫੜਿਆ ਗਿਆ। ਗੁਰਦੁਆਰਾ ਸਾਹਿਬ 'ਚ ਹੋਈ ਚੋਰੀ ਦੀ ਘਟਨਾ ਸੀਸੀਟੀਵੀ ਵਿੱਚ ਰਿਕਾਰਡ ਹੋਈ ਹੈ, ਜਿਸ ਵਿੱਚ ਚੋਰ ਘਟਨਾ ਨੂੰ ਅੰਜਾਮ ਦਿੰਦੇ ਹੋਏ ਸਾਫ਼ ਦਿਖਾਈ ਦੇ ਰਹੇ ਨੇ। ਜ਼ਿਕਰਯੋਗ ਹੈ ਕਿ ਜੋ ਚੋਰ ਕਈ ਗੁਰਦੁਆਰਿਆਂ ਦੀਆਂ ਪਹਿਲਾਂ ਵੀ ਚੋਰੀਆਂ ਕਰ ਚੁੱਕੇ ਨੇ, ਦੋ ਤਿੰਨ ਵਾਰ ਚੋਰੀਆਂ ਨੂੰ ਜਿਹੜਾ ਹੈ ਚੋਰੀਆਂ ਦੀ ਵਾਰਦਾਤ ਨੂੰ ਅੰਜਾਮ ਦੇ ਚੁੱਕੇ ਨੇ ਤੇ ਲੋਕਾਂ ਦਾ ਕਹਿਣਾ ਹੈ ਕਿ ਚੋਰ ਮੂੰਹ ਬੰਨ੍ਹ ਕੇ ਇੱਕ ਸਾਈਕਲ ਉੱਪਰ ਆਉਂਦਾ ਹੈ ਤੇ ਬੜੇ ਆਰਾਮ ਨਾਲ ਗੁਰਦੁਆਰਾ ਸਾਹਿਬ ਚੋਂ ਚੋਰੀ ਕਰਕੇ ਫਰਾਰ ਹੋ ਜਾਂਦਾ ਹੈ, ਜਿਸ ਤੋਂ ਬਾਅਦ ਕੋਈ ਵੀ ਅ, ਥੋ ਟਿਕਾਣਾ ਜਿਹੜਾ ਹੈ ਉਸ ਦਾ ਉਹ ਪਤਾ ਨਹੀਂ ਲੱਗਦਾ। ਲਗਾਤਾਰ ਗੁਰਦੁਆਰਿਆਂ ਦੀਆਂ ਹੋ ਰਹੀਆਂ ਚੋਰੀਆਂ ਕਾਰਨ ਲੋਕ ਕਾਫੀ ਪਰੇਸ਼ਾਨ ਅਤੇ ਦੁਖੀ। ਉਧਰ ਗੁਰਦੁਆਰਾ ਸਾਧ ਸੰਗਤ ਮਜੀਠਾ ਰੋਡ ਦੇ ਗ੍ਰੰਥੀ ਸਿੰਘ ਅ, ਭਾਈ ਰਾਜਨਦੀਪ ਅਤੇ ਲੋਕਾਂ ਨੇ ਦੱਸਿਆ ਹੈ ਕਿ ਉਹਨਾਂ ਦੋ ਗੁਰਦੁਆਰਿਆਂ ਸਾਹਿਬ 'ਚ ਪਹਿਲਾਂ ਵੀ ਚੋਰੀ ਅ, ਜਿਹੜੀ ਹੈ ਉਹ ਹੋ ਚੁੱਕੀ ਹੈ ਤੇ ਹੁਣ ਫਿਰ ਚੋਰਾਂ ਨੇ ਉਹਨਾਂ ਦੇ ਗੁਰਦੁਆਰੇ ਸਾਹਿਬ ਨੂੰ ਨਿਸ਼ਾਨਾ ਬਣਾਇਆ ਹੈ। ਉਹਨਾਂ ਪੁਲਿਸ ਪ੍ਰਸ਼ਾਸਨ ਕੋਲੋਂ ਗੁਹਾਰ ਲਗਾਈ ਹੈ ਕਿ ਚੋਰਾਂ ਨੂੰ ਜਲਦੀ ਗ੍ਰਿਫਤਾਰ ਕੀਤਾ ਜਾਵੇ ਤੇ ਇਹਨਾਂ ਤੇ ਬਣਦੀ ਕਾਰਵਾਈ ਕੀਤੀ ਜਾਵੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਸੋਂ ਰਾਤ ਵੀਹ ਇੱਕੀ ਦੀ ਰਾਤ ਨੂੰ ਚੋਰ ਜਿਹੜੇ ਆ ਇੱਕ ਵਜੇ ਦੇ ਕਰੀਬ ਗੁਰਦੁਆਰਾ ਸਾਹਿਬ ਵਿੱਚ ਆਏ ਨੇ। ਇੱਕੋ ਬੰਦਾ ਸੀਗਾ, ਸਾਈਕਲ ਤੇ ਆਇਆ ਵਾ, ਉਹਨੇ ਆਣ ਕੇ ਸਾਰੇ ਗੁਰਦੁਆਰਾ ਸਾਹਿਬ ਦੇ ਜਿੰਦਰੇ ਤੋੜੇ ਆ। ਸਭ ਤੋਂ ਪਹਿਲਾਂ ਉਹਨੇ ਗੋਲਕ ਤੋੜ ਕੇ ਉਹਦੇ ਵਿੱਚੋਂ ਮਾਇਆ ਕੱਢੀ। ਉਸ ਤੋਂ ਬਾਅਦ ਸਾਰੀਆਂ ਅਲਮਾਰੀਆਂ ਸਾਡੀਆਂ ਫੋਲ ਕੇ ਉਹਦੇ ਵਿੱਚੋਂ ਕੁਛ ਲੱਭਣ ਦੀ ਕੋਸ਼ਿਸ਼ ਕੀਤੀ। ਉਸ ਤੋਂ ਬਾਅਦ ਸਾਡੇ ਸਟੋਰ ਰੂਮ ਤੇ ਸਾਡਾ ਜਿਹੜਾ ਸੀਸੀਟੀਵੀ ਕੈਮਰੇ ਵਾਲਾ ਜਿਹੜਾ ਕਮਰਾ ਸੀਗਾ, ਉਹਨੂੰ ਤੋੜ ਕੇ ਉਹਦੇ ਵਿੱਚੋਂ ਡੀ ਡੀਵੀਆਰ ਕੱਢ ਕੇ ਤੇ ਦੋ ਸਿਲੰਡਰ ਤੇ ਇਨਵੈਟਰ, ਬੈਟਰਾ ਤੇ ਗੋਲਕ ਦੀ ਸਾਰੀ ਮਾਇਆ ਲੈ ਕੇ ਉਹ ਬੰਦਾ ਜਿਹੜਾ ਵਾ ਇਹ ਸਾਰੀ ਕਾਰਵਾਈ ਕਰਕੇ ਤੇ ਤਕਰੀਬਨ ਇੱਕ ਘੰਟੇ ਦੇ ਅੰਦਰ ਵਿੱਚ ਸਾਰਾ ਸਾ- ਕਾਰਵਾਈ ਕਰਕੇ ਤੇ ਉਹ ਇੱਥੋਂ ਚਲ ਗਿਆ ਵਾ।
ਪੁਲਿਸ ਨੂੰ ਦੱਸਿਆ ਤੁਸੀਂ?
ਹਾਂਜੀ, ਅਸੀਂ ਜਦੋਂ ਸਵੇਰੇ ਗੁਰਦੁਆਰਾ ਸਾਹਿਬ ਆਣ ਕੇ ਦਰਵਾਜ਼ਾ ਖੋਲ੍ਹਿਆ ਵਾ, ਨਾਲ ਦੋ ਸੇਵਾਦਾਰ ਸੀਗੇ, ਅਸੀਂ ਦੇਖਿਆ ਕਿ ਸਾਰੇ ਜਿੰਦਰੇ ਟੁੱਟੇ ਹੋਏ ਸੀਗੇ। ਉਸ ਤੋਂ ਬਾਅਦ ਅਸੀਂ ਆਪਣੇ ਸਾਰੇ ਪ੍ਰਬੰਧਕ ਜਨਾਂ ਨੂੰ ਬੁਲਾ ਕੇ ਸਾਰਿਆਂ ਨੂੰ ਦੱਸਿਆ। ਉਸ ਤੋਂ ਬਾਅਦ ਹੀ ਸਾਰਿਆਂ ਨੇ ਇਕੱਠੇ ਹੋ ਕੇ ਤੇ ਪੁਲਿਸ ਨੂੰ ਫੋਨ ਕੀਤਾ ਵਾ। ਤਕਰੀਬਨ ਪੰਦਰਾਂ ਵੀਹ ਮਿੰਟਾਂ ਦੇ ਵਿੱਚ ਪੁਲਿਸ ਇੱਥੇ ਆਈ ਹੈ। ਉਹਨਾਂ ਨੇ ਆਣ ਕੇ ਸਾਰਾ ਮੌਕਾ ਵੇਖਿਆ ਵਾ ਤੇ ਮੌਕਾ ਵੇਖ ਕੇ ਉਹਨਾਂ ਨੇ ਰਿਪੋਰਟ ਦਰਜ ਕੀਤੀ ਆ। ਉਸ ਤੋਂ ਬਾਅਦ ਉਹਨਾਂ ਨੇ ਯਕੀਨ ਦਿਵਾਇਆ ਕਿ ਅਸੀਂ ਜਲਦੀ ਤੋਂ ਜਲਦੀ ਇਹਨੂੰ ਫੜਨ ਦੀ ਕੋਸ਼ਿਸ਼ ਕਰਾਂਗੇ। ਸਾਡੀ ਸਾਰਿਆਂ ਦੀ, ਸਾਰੀ ਸੰਗਤ ਦੀ ਪ੍ਰਸ਼ਾਸਨ ਤੇ ਮੰਗ ਆ ਕਿ ਇਸ ਬੰਦੇ ਨੇ, ਇਸ ਚੋਰ ਨੇ ਬਹੁਤ ਜ਼ਿਆਦਾ ਸਾਡੇ ਸ਼ਹਿਰ ਦੇ ਵਿੱਚ ਦਹਿਸ਼ਤ ਪਾਈ ਹੋਈ ਆ। ਗੁਰਦੁਆਰੇ ਨੂੰ ਟਾਰਗੇਟ ਬਣਾਇਆ ਜਾ ਰਿਹਾ ਇਸ ਵੱਲੋਂ। ਸੋ ਅਸੀਂ ਮੰਗ ਕਰਦੇ ਹਾਂ ਕਿ ਇਹਨੂੰ ਜਲਦੀ ਤੋਂ ਜਲਦੀ ਫੜ ਕੇ ਕਾਨੂੰਨੀ ਤੌਰ ਤੇ ਸਖਤ ਸਖਤ ਸਜ਼ਾ ਦਿੱਤੀ ਜਾਵੇ ਜੀ।
ਅਹ ਮਾੜਾ ਜਿਹਾ ਇੱਥੇ ਬਾਹਰ ਆ ਜਾਓ।